ਦੇ ਵਿੱਚ ਤਣਾਅ ਦੇ ਚੱਲਦਿਆਂ ਜਿੱਥੇ ਇੱਕ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੇ ਭਾਰਤ ਵੱਲੋਂ ਪਾਕਿਸਤਾਨ ਦੇ ਖਿਲਾਫ, ਔਰ ਉੱਥੇ ਹੀ ਇਹ ਚੀਜ਼ ਦੇਖਣ ਨੂੰ ਮਿਲ ਰਹੀ ਪਈ ਹੈ ਕਿ ਪੰਜਾਬ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਕੂਲਾਂ ਦੇ ਵਿੱਚ ਤਿੰਨ ਦਿਨ ਦੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਸ਼ਾਸਨ ਵੱਲੋਂ। ਦੂਸਰੇ ਪਾਸੇ ਜੇ ਤਸਵੀਰਾਂ ਦੇਖੀਏ ਤੇ ਲੋਕਾਂ 'ਚ ਕੁਝ ਪੈਨਿਕ ਵੀ ਹੈ, ਪੈਟਰੋਲ ਪੰਪਾਂ ਤੇ ਪੈਨਿਕ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਪੈਟਰੋਲ ਪੰਪ ਤੇ ਜਿੱਦਾਂ ਰੋ- ਰੋਜ਼ਾਨਾ ਦੀ ਰੂਟੀਨ 'ਚ ਲੋਕ ਆਉਂਦੇ ਨੇ ਤੇਲ ਪਵਾਉਣ, ਉਸ ਤੋਂ ਵੱਧ ਲੋਕ ਜਿਹੜੇ ਨੇ ਪੈਟਰੋਲ ਪੰਪਾਂ ਤੇ ਅੱਜ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੇ ਨੇ। ਇਹੀ ਹਾਲ ਕੁਝ ਏਟੀਐਮ ਮਸ਼ੀਨਾਂ ਤੇ ਵੀ ਦੱਸਿਆ ਜਾ ਰਿਹਾ ਕਿ ਏਟੀਐਮ ਮਸ਼ੀਨਾਂ ਤੇ ਵੀ ਆਪਾਂ ਗੱਲ ਵੀ ਕਰਦੇ ਆ। ਭਾਜੀ, ਰੂਟੀਨ 'ਚ ਜਿੱਦਾਂ ਲੋਕ ਆਉਂਦੇ ਆ ਉਦਾਂ ਹੀ ਆ, ਕੁਝ ਜ਼ਿਆਦਾ ਵੀ ਹੈ?
ਨਹੀਂ, ਥੋੜਾ ਜ਼ਿਆਦਾ ਪਾ ਰਿਹਾ ਜੀ। ਜਿਸ ਤਰ੍ਹਾਂ ਕੋਈ ਸੌ ਦਾ ਪਾਉਂਦਾ ਜੀ, ਉਹ ਤਿੰਨ ਸੌ ਚਾਰ ਸੌ ਪਾ ਰਿਹਾ, ਥੋੜਾ ਜ਼ਿਆਦਾ ਪਾ ਰਿਹਾ।
ਆਹ ਮੈਨੂੰ ਪਾ ਦੇ, ਪੰਜ ਸੌ ਦਾ ਪਾ ਦੇ।
ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਜਿਹਾ ਹੈ, ਹਫੜਾ ਦਫੜੀ।
ਹਾਂ, ਹਫੜਾ ਦਫੜੀ ਮੱਚ ਗਈ ਥੋੜੀ।
ਬਿਲਕੁਲ ਭਾਜੀ,
ਲੋਕੀ ਪੈਸੇ ਪੈਸੇ ਵੀ ਕਢਾਉਣ ਦੇ ਬੜੇ ਜੀ, ਏਟੀਐਮ ਤੇ ਲਾਈਨਾਂ ਲੱਗੀਆਂ ਨੇ, ਕੋਈ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ, ਸਾਰੇ ਪੈਸੇ ਪੰਜ ਸੌ ਦਾ ਪਾ ਦਿਓ ਮੈਨੂੰ।
ਤੁਸੀਂ ਦੱਸ ਦਿਓ ਕਿੰਨੇ ਦਾ? ਹੁਣ ਪੰਜ ਸੌ ਦਾ ਤੇਲ ਕਦੀ ਪਵਾਇਆ ਨਹੀਂ ਹੋਣਾ ਇਕੱਠਾ?
ਨਹੀਂ, ਮੈਂ ਨਹੀਂ ਕਦੀ ਪਾਇਆ ਕਦੀ ਪੰਜ ਸੌ ਦਾ। ਆ ਪਹਿਲੀ ਵਾਰੀ ਲੱਗਾ ਪਾਉਣ, ਨਹੀਂ ਤੇ ਤਿੰਨ ਸੌ ਦਾ ਪਾ ਲਈਦਾ ਸੀ, ਚਾਰ ਚਾਰ ਸੌ ਦਾ ਪਾ ਲਈਦਾ ਸੀ। ਤੇ ਮੈਂ ਫੁੱਲ ਕਰਾ ਡਰ ਹੈ ਜੀ, ਡਰ।
ਡਰ ਹੈਗਾ ਮਨ ਦੇ ਵਿੱਚ?
ਰਾਤੀ ਗਰਮ ਗਰਮ ਹੋਣ ਡਿਆ ਸਾਰੇ ਰੋਟੀ ਦਹਿਸ਼ਤ ਦੀ। ਤੇ ਬਹੁਤ ਬਹੁਤ ਲੱਗਾ ਲੱਗਾ ਡਰ ਹੈ ਜੀ, ਬਹੁਤ ਡਰ ਲੱਗਣ ਡਿਆ।
ਲੱਗਾ ਬਟਾਲੇ ਦੇ ਵਿੱਚ ਵੀ ਤੁਹਾਨੂੰ, ਗੁਰਦਾਸਪੁਰ ਦੇ ਵਿੱਚ ਲੱਗਿਆ ਆਵਾਜ਼ਾਂ ਆਈਆਂ?
ਰਾਤ ਹੀ ਲੋਕੀ ਸੁੱਤੇ ਨਹੀਂ, ਡੇਢ ਵਜੇ ਦੇ ਨਾਲ ਗੜਮ ਗੜਮ ਹੋਇਆ, ਜਹਾਜ਼ਾਂ ਦੀਆਂ ਆਵਾਜ਼ਾਂ ਆਈਆਂ ਤੇ ਲੋਕੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਆ ਪੂਰੇ।
ਬਿਲਕੁਲ, ਆਪਾਂ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ। ਲੋਕੀ ਅਹ, ਦੇਖ ਹੀ ਸਕਦੇ ਆ ਪੰਪਾਂ ਤੇ ਜਿਹੜੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲਦੀਆਂ ਪਈਆਂ, ਔਰ ਆਮ ਤੌਰ ਤੇ ਕਹਿੰਦੇ ਕਿ ਸਵੇਰ ਵੇਲੇ ਜਾਂ ਆਮ ਤੌਰ ਤੇ ਰੂਟੀਨ 'ਚ ਘੱਟ ਲੋਕ ਹੁੰਦੇ ਨੇ ਤੇਲ ਪਵਾਉਣ ਲਈ, ਲੇਕਿਨ ਅੱਜ ਸਵੇਰ ਤੋਂ ਹੀ ਲੋਕਾਂ ਦਾ ਇੱਕ ਹਫੜਾ ਦਫੜੀ ਵਾਲਾ ਮਾਹੌਲ ਆ, ਪੰਪਾਂ ਦੇ ਉੱਤੇ ਲੰਬੀਆਂ ਕਤਾਰਾਂ। ਭਾਜੀ, ਕਿੰਨਾ ਕੁ ਲੱਗਦਾ ਮਨ ਦੇ ਵਿੱਚ ਇਸ ਗੱਲ ਦਾ?
ਨਹੀਂ, ਲੜਾਈ ਲੱਗਣੀ ਚਾਹੀਦੀ ਹੈ, ਲੱਗ ਵੀ ਜਾਣੀ ਚਾਹੀਦੀ ਹੈ। ਉਹਦਾ ਆਪ ਕਹਿੰਦੇ ਤੇ ਟੈਂਕੀਆਂ ਫੁੱਲ ਕਰਾ ਲਈਆਂ ਬੱਸਾਂ ਦੀਆਂ ਬਿਲਕੁਲ। ਪਰ ਰਾਤ ਦਾ ਬਹੁਤ ਜ਼ਿਆਦਾ ਹਮਲਾ ਆ, ਕੋਈ ਨਾ ਕੋਈ ਹੋਣਾ ਵੀ ਚਾਹੀਦਾ ਹੀ ਆ।
ਕੀ ਅਹ,
ਪੰਜਾਬ ਦੇ ਲੋਕਾਂ ਦਾ ਦੁਨੀਆਦਾਰੀ ਮੁੱਕ ਗਈ ਆ ਹੁਣ, ਕੋਈ ਨਾ ਕੋਈ ਮੋਦੀ ਕਰੇਗਾ ਜ਼ਰੂਰ।
ਬਿਲਕੁਲ, ਅਹ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਵੀ ਹੈ ਔਰ ਕਹਿਣਾ ਕਿ ਜਵਾਬ ਦੇਣਾ ਬਣਦਾ ਵੀ ਸੀ, ਭਾਰਤ ਨੂੰ ਜਵਾਬ ਦੇਣਾ ਬਣਦਾ ਸੀ ਔਰ ਉਹ ਜਵਾਬ ਦਿੱਤਾ, ਤਾਂ ਅੱਜ ਹਫੜਾ ਦਫੜੀ ਵੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਹੈ। ਦੇਖ ਹੀ ਸਕਦੇ ਹਾਂ ਤਸਵੀਰਾਂ ਗੁਰਦਾਸਪੁਰ ਤੋਂ ਨੇ, ਜਿੱਥੇ ਏਟੀਐਮ ਮਸ਼ੀਨਾਂ 'ਚ ਵੀ ਦੱਸਿਆ ਜਾ ਰਿਹਾ ਕਿ ਏਟੀਐਮ ਮਸ਼ੀਨਾਂ ਤੇ ਵੀ ਲਾਈਨਾਂ ਲੱਗੀਆਂ ਹੋਈਆਂ, ਉੱਥੇ ਪੈਟਰੋਲ ਪੰਪਾਂ ਤੇ ਵੀ ਸਵੇਰ ਤੋਂ ਕਤਾਰਾਂ ਦੇਖਣ ਨੂੰ ਮਿਲਦੀਆਂ ਪਈਆਂ। Jagbani ਟੀਵੀ ਲਈ ਗੁਰਦਾਸਪੁਰ ਤੋਂ। ਦੇ ਵਿੱਚ ਤਣਾਅ ਦੇ ਚੱਲਦਿਆਂ ਜਿੱਥੇ ਇੱਕ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੇ ਭਾਰਤ ਵੱਲੋਂ ਪਾਕਿਸਤਾਨ ਦੇ ਖਿਲਾਫ, ਔਰ ਉੱਥੇ ਹੀ ਇਹ ਚੀਜ਼ ਦੇਖਣ ਨੂੰ ਮਿਲ ਰਹੀ ਪਈ ਹੈ ਕਿ ਪੰਜਾਬ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਕੂਲਾਂ ਦੇ ਵਿੱਚ ਤਿੰਨ ਦਿਨ ਦੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਸ਼ਾਸਨ ਵੱਲੋਂ। ਦੂਸਰੇ ਪਾਸੇ ਜੇ ਤਸਵੀਰਾਂ ਦੇਖੀਏ ਤੇ ਲੋਕਾਂ 'ਚ ਕੁਝ ਪੈਨਿਕ ਵੀ ਹੈ, ਪੈਟਰੋਲ ਪੰਪਾਂ ਤੇ ਪੈਨਿਕ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਪੈਟਰੋਲ ਪੰਪ ਤੇ ਜਿੱਦਾਂ ਰੋ- ਰੋਜ਼ਾਨਾ ਦੀ ਰੂਟੀਨ 'ਚ ਲੋਕ ਆਉਂਦੇ ਨੇ ਤੇਲ ਪਵਾਉਣ, ਉਸ ਤੋਂ ਵੱਧ ਲੋਕ ਜਿਹੜੇ ਨੇ ਪੈਟਰੋਲ ਪੰਪਾਂ ਤੇ ਅੱਜ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੇ ਨੇ। ਇਹੀ ਹਾਲ ਕੁਝ ਏਟੀਐਮ ਮਸ਼ੀਨਾਂ ਤੇ ਵੀ ਦੱਸਿਆ ਜਾ ਰਿਹਾ ਕਿ ਏਟੀਐਮ ਮਸ਼ੀਨਾਂ ਤੇ ਵੀ ਆਪਾਂ ਗੱਲ ਵੀ ਕਰਦੇ ਆ। ਭਾਜੀ, ਰੂਟੀਨ 'ਚ ਜਿੱਦਾਂ ਲੋਕ ਆਉਂਦੇ ਆ ਉਦਾਂ ਹੀ ਆ, ਕੁਝ ਜ਼ਿਆਦਾ ਵੀ ਹੈ?
ਨਹੀਂ, ਥੋੜਾ ਜ਼ਿਆਦਾ ਪਾ ਰਿਹਾ ਜੀ।
ਜਿਸ ਤਰ੍ਹਾਂ ਕੋਈ ਸੌ ਦਾ ਪਾਉਂਦਾ ਸੀ, ਉਹ ਤਿੰਨ ਸੌ ਚਾਰ ਸੌ ਪਾ ਰਿਹਾ, ਥੋੜਾ ਜ਼ਿਆਦਾ ਪਾ ਰਿਹਾ।
ਆਹ ਮੈਨੂੰ ਪਾ ਦੇ, ਪੰਜ ਸੌ ਦਾ ਪਾ ਦੇ।
ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਜਿਹਾ ਹੈ, ਹਫੜਾ ਦਫੜੀ।
ਹਾਂ, ਹਫੜਾ ਦਫੜੀ ਮੱਚ ਗਈ ਥੋੜੀ।
ਬਿਲਕੁਲ ਭਾਜੀ,
ਲੋਕੀ ਪੈਸੇ ਪੈਸੇ ਵੀ ਕਢਾਉਣ ਦੇ ਬੜੇ ਜੀ, ਏਟੀਐਮ ਤੇ ਲਾਈਨਾਂ ਲੱਗੀਆਂ ਨੇ, ਕੋਈ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ, ਸਾਰੇ ਪੈਸੇ ਪੰਜ ਸੌ ਦਾ ਪਾ ਦਿਓ ਮੈਨੂੰ।
ਤੁਸੀਂ ਦੱਸ ਦਿਓ ਕਿੰਨੇ ਦਾ ਪਾਉਣਾ। ਹੁਣ ਪੰਜ ਸੌ ਦਾ ਤੇਲ ਕਦੀ ਪਵਾਇਆ ਨਹੀਂ ਹੋਣਾ ਇਕੱਠਾ,
ਤੇ ਨਹੀਂ, ਮੈਂ ਨਹੀਂ ਕਦੀ ਪਾਇਆ ਕਦੀ ਪੰਜ ਸੌ ਦਾ। ਆਹ ਪਹਿਲੀ ਵਾਰੀ ਲੱਗਾ ਪਾਉਣ, ਨਹੀਂ ਤੇ ਤਿੰਨ ਸੌ ਦਾ ਪਾ ਲਈਦਾ ਸੀ, ਚਾਰ ਚਾਰ ਸੌ ਦਾ ਪਾ ਲਈਦਾ ਸੀ। ਤੇ ਮੈਂ ਫੁੱਲ ਕਰਾ ਡਰ ਆ ਜੀ, ਡਰ।
ਡਰ ਹੈਗਾ ਮਨ ਦੇ ਵਿੱਚ।
ਰਾਤੀ ਗੜਾਮ ਗੜਾਮ ਹੋਣ ਡਿਆ, ਸਾਰੇ ਰੋਟੀ ਦਹਿਸ਼ਤ ਦੀ ਤੇ ਬਹੁਤ ਬਹੁਤ ਲੱਗਾ ਲੱਗਾ ਡਰ ਆ ਜੀ, ਬਹੁਤ ਡਰ ਲੱਗਣ ਡਿਆ।
ਲੱਗਾ ਬਟਾਲੇ ਦੇ ਵਿੱਚ ਵੀ ਤੁਹਾਨੂੰ, ਗੁਰਦਾਸਪੁਰ ਦੇ ਵਿੱਚ ਲੱਗਿਆ ਆਵਾਜ਼ਾਂ ਆਈਆਂ?
ਰਾਤ ਹੀ ਲੋਕੀ ਸੁੱਤੇ ਨਹੀਂ, ਡੇਢ ਵਜੇ ਦੇ ਨਾਲ ਗੜਮ ਗੜਮ ਹੋਇਆ, ਜਹਾਜ਼ਾਂ ਦੀਆਂ ਆਵਾਜ਼ਾਂ ਆਈਆਂ ਤੇ ਲੋਕੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਆ ਪੂਰੇ।
ਬਿਲਕੁਲ, ਆਪਾਂ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ। ਲੋਕੀ ਅਹ, ਦੇਖ ਹੀ ਸਕਦੇ ਆ ਪੰਪਾਂ ਤੇ ਜਿਹੜੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲਦੀਆਂ ਪਈਆਂ ਔਰ ਆਮ ਤੌਰ ਤੇ ਕਹਿੰਦੇ ਕਿ ਸਵੇਰ ਵੇਲੇ ਜਾਂ ਆਮ ਤੌਰ ਤੇ ਰੂਟੀਨ 'ਚ ਘੱਟ ਲੋਕ ਹੁੰਦੇ ਨੇ ਤੇਲ ਪਵਾਉਣ ਲਈ, ਲੇਕਿਨ ਅੱਜ ਸਵੇਰ ਤੋਂ ਹੀ ਲੋਕਾਂ ਦਾ ਇੱਕ ਹਫੜਾ ਦਫੜੀ ਵਾਲਾ ਮਾਹੌਲ ਆ, ਪੰਪਾਂ ਦੇ ਉੱਤੇ ਲੰਬੀਆਂ ਕਤਾਰਾਂ। ਭਾਜੀ, ਕਿੰਨਾ ਕੁ ਲੱਗਦਾ ਮਨ ਦੇ ਵਿੱਚ ਇਸ ਗੱਲ
ਇਹ ਲੜਾਈ ਲੱਗਣੀ ਚਾਹੀਦੀ ਹੈ, ਲੱਗ ਵੀ ਜਾਣੀ ਚਾਹੀਦੀ ਹੈ। ਉਡਾ ਪੱਕਿਆਂ ਨੇ ਟੈਂਕੀਆਂ ਫੁੱਲ ਕਰਾ ਲਈਆਂ ਬੱਸਾਂ ਦੀਆਂ ਬਿਲਕੁਲ।
ਕੀ? ਅਹ,
ਪਰ ਰਾਤ ਦਾ ਬਹੁਤ ਜ਼ਿਆਦਾ ਹਮਲਾ ਆ, ਕੋਈ ਨਾ ਕੋਈ ਹੋਣਾ ਤੇ ਚਾਹੀਦਾ ਹੀ ਆ। ਪੰਜਾਬ ਦੇ ਲੋਕਾਂ ਦਾ ਦੁਨੀਆਦਾਰੀ ਮੁੱਕ ਗਈ ਆ ਹੁਣ, ਕੋਈ ਨਾ ਕੋਈ ਮੋਦੀ ਕਰੇਗਾ ਜ਼ਰੂਰ।
ਬਿਲਕੁਲ, ਅਹ, ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਵੀ ਹੈ ਔਰ ਕਹਿਣਾ ਕਿ ਜਵਾਬ ਦੇਣਾ ਬਣਦਾ ਵੀ ਸੀ, ਭਾਰਤ ਨੂੰ ਜਵਾਬ ਦੇਣਾ ਬਣਦਾ ਸੀ ਔਰ ਉਹ ਜਵਾਬ ਦਿੱਤਾ, ਤਾਂ ਅੱਜ ਹਫੜਾ ਦਫੜੀ ਵੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਹੈ। ਦੇਖ ਹੀ ਸਕਦੇ ਹਾਂ ਤਸਵੀਰਾਂ ਗੁਰਦਾਸਪੁਰ ਤੋਂ ਨੇ, ਜਿੱਥੇ ਏਟੀਐਮ ਮਸ਼ੀਨਾਂ 'ਚ ਵੀ ਦੱਸਿਆ ਜਾ ਰਿਹਾ ਕਿ ਏਟੀਐਮ ਮਸ਼ੀਨਾਂ ਤੇ ਵੀ ਲਾਈਨਾਂ ਲੱਗੀਆਂ ਹੋਈਆਂ, ਉੱਥੇ ਪੈਟਰੋਲ ਪੰਪਾਂ ਤੇ ਵੀ ਸਵੇਰ ਤੋਂ ਕਤਾਰਾਂ ਦੇਖਣ ਨੂੰ ਮਿਲਦੀਆਂ ਪਈਆਂ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ ਤੋਂ। ਦੇ ਵਿੱਚ ਤਣਾਅ ਦੇ ਚੱਲਦਿਆਂ ਜਿੱਥੇ ਇੱਕ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੇ ਭਾਰਤ ਵੱਲੋਂ ਪਾਕਿਸਤਾਨ ਦੇ ਖਿਲਾਫ, ਔਰ ਉੱਥੇ ਹੀ ਇਹ ਚੀਜ਼ ਦੇਖਣ ਨੂੰ ਮਿਲ ਰਹੀ ਪਈ ਹੈ ਕਿ ਪੰਜਾਬ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਕੂਲਾਂ ਦੇ ਵਿੱਚ ਤਿੰਨ ਦਿਨ ਦੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਸ਼ਾਸਨ ਵੱਲੋਂ। ਦੂਸਰੇ ਪਾਸੇ ਜੇ ਤਸਵੀਰਾਂ ਦੇਖੀਏ ਤੇ ਲੋਕਾਂ 'ਚ ਕੁਝ ਪੈਨਿਕ ਵੀ ਹੈ, ਪੈਟਰੋਲ ਪੰਪਾਂ ਤੇ ਪੈਨਿਕ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਪੈਟਰੋਲ ਪੰਪ ਤੇ ਜਿੱਦਾਂ ਰੋ- ਰੋਜ਼ਾਨਾ ਦੀ ਰੂਟੀਨ 'ਚ ਲੋਕ ਆਉਂਦੇ ਨੇ ਤੇਲ ਪਵਾਉਣ, ਉਸ ਤੋਂ ਵੱਧ ਲੋਕ ਜਿਹੜੇ ਨੇ ਪੈਟਰੋਲ ਪੰਪਾਂ ਤੇ ਅੱਜ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੇ ਨੇ। ਇਹੀ ਹਾਲ ਕੁਝ ਏਟੀਐਮ ਮਸ਼ੀਨਾਂ ਤੇ ਵੀ ਦੱਸਿਆ ਜਾ ਰਿਹਾ ਕਿ ਏਟੀਐਮ ਮਸ਼ੀਨਾਂ ਤੇ ਵੀ ਆਪਾਂ ਗੱਲ ਵੀ ਕਰਦੇ ਹਾਂ। ਭਾਜੀ, ਰੂਟੀਨ 'ਚ ਜਿੱਦਾਂ ਲੋਕ ਆਉਂਦੇ ਆ ਉਦਾਂ ਹੀ ਆ, ਕੁਝ ਜ਼ਿਆਦਾ ਵੀ ਹੈ?
ਨਹੀਂ, ਥੋੜਾ ਜ਼ਿਆਦਾ ਪਾ ਰਿਹਾ। ਜਿਸ ਤਰ੍ਹਾਂ ਕੋਈ ਸੌ ਦਾ ਪਾਉਂਦਾ ਸੀ, ਉਹ ਤਿੰਨ ਸੌ ਚਾਰ ਸੌ ਪਾ ਰਿਹਾ, ਥੋੜਾ ਜ਼ਿਆਦਾ ਪਾ ਰਿਹਾ।
ਆਹ ਮੈਨੂੰ ਪਾ ਦੇ, ਪੰਜ ਸੌ ਦਾ ਪਾ ਦੇ।
ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਜਿਹਾ ਹੈ, ਹਫੜਾ ਦਫੜੀ।
ਹਾਂ, ਹਫੜਾ ਦਫੜੀ ਮੱਚ ਗਈ ਥੋੜੀ।
ਬਿਲਕੁਲ ਭਾਜੀ,
ਲੋਕੀ ਪੈਸੇ ਪੈਸੇ ਵੀ ਕਢਾਉਣ ਦੇ ਬੜੇ ਜੀ, ਏਟੀਐਮ ਤੇ ਲਾਈਨਾਂ ਲੱਗੀਆਂ ਨੇ, ਕੋਈ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ, ਸਾਰੇ ਪੈਸੇ ਪੰਜ ਸੌ ਦਾ ਪਾ ਦਿਓ ਮੈਨੂੰ।
ਤੁਸੀਂ ਦੱਸ ਦਿਓ ਕਿੰਨੇ ਦਾ ਪਾਉਣਾ। ਹੁਣ ਪੰਜ ਸੌ ਦਾ ਤੇਲ ਕਦੀ ਪਵਾਇਆ ਨਹੀਂ ਹੋਣਾ ਇਕੱਠਾ,
ਤੇ ਨਹੀਂ, ਮੈਂ ਨਹੀਂ ਕਦੀ ਪਾਇਆ ਕਦੀ ਪੰਜ ਸੌ ਦਾ।
ਆ ਪਹਿਲੀ ਵਾਰੀ ਲੱਗਾ ਪਾਉਣ, ਨਹੀਂ ਤੇ ਤਿੰਨ ਸੌ ਦਾ ਪਾ ਲਈਦਾ ਸੀ, ਚਾਰ ਚਾਰ ਸੌ ਦਾ ਪਾ ਲਈਦਾ ਸੀ। ਤੇ ਮੈਂ ਫੁੱਲ ਕਰਾ ਡਰ ਹੈ ਜੀ, ਡਰ।
ਡਰ ਹੈਗਾ ਮਨ ਦੇ ਵਿੱਚ?
ਰਾਤੀ ਗੜਾਮ ਗੜਾਮ ਹੋਣ ਡਿਆ, ਸਾਰੇ ਰੋਟੀ ਦਹਿਸ਼ਤ ਦੀ। ਤੇ ਬਹੁਤ ਬਹੁਤ ਲੱਗਾ ਲੱਗਾ ਡਰ ਹੈ ਜੀ, ਬਹੁਤ ਡਰ ਲੱਗਣ ਡਿਆ।
ਲੱਗਾ ਬਟਾਲੇ ਦੇ ਵਿੱਚ ਵੀ ਤੁਹਾਨੂੰ, ਗੁਰਦਾਸਪੁਰ ਦੇ ਵਿੱਚ ਲੱਗਾ ਆਵਾਜ਼ਾਂ ਆਈਆਂ?
ਰਾਤ ਹੀ ਲੋਕੀ ਸੁੱਤੇ ਨਹੀਂ, ਡੇਢ ਵਜੇ ਦੇ ਨਾਲ ਗੜਮ ਗੜਮ ਹੋਇਆ, ਜਹਾਜ਼ਾਂ ਦੀਆਂ ਆਵਾਜ਼ਾਂ ਆਈਆਂ ਤੇ ਲੋਕੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਆ ਪੂਰੇ।
ਬਿਲਕੁਲ, ਆਪਾਂ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ। ਲੋਕੀ ਅਹ, ਦੇਖ ਹੀ ਸਕਦੇ ਆ ਪੰਪਾਂ ਤੇ ਜਿਹੜੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲਦੀਆਂ ਪਈਆਂ ਔਰ ਆਮ ਤੌਰ ਤੇ ਕਹਿੰਦੇ ਕਿ ਸਵੇਰ ਵੇਲੇ ਜਾਂ ਆਮ ਤੌਰ ਤੇ ਰੂਟੀਨ 'ਚ ਘੱਟ ਲੋਕ ਹੁੰਦੇ ਨੇ ਤੇਲ ਪਵਾਉਣ ਲਈ, ਲੇਕਿਨ ਅੱਜ ਸਵੇਰ ਤੋਂ ਹੀ ਲੋਕਾਂ ਦਾ ਇੱਕ ਹਫੜਾ ਦਫੜੀ ਵਾਲਾ ਮਾਹੌਲ ਆ, ਪੰਪਾਂ ਦੇ ਉੱਤੇ ਲੰਬੀਆਂ ਕਤਾਰਾਂ। ਭਾਜੀ, ਕਿੰਨਾ ਕੁ ਲੱਗਦਾ ਮਨ ਦੇ ਵਿੱਚ ਇਸ ਗੱਲ?
ਨਹੀਂ, ਲੜਾਈ ਲੱਗਣੀ ਚਾਹੀਦੀ ਹੈ, ਲੱਗ ਵੀ ਜਾਣੀ ਚਾਹੀਦੀ ਆ। ਉਹਦਾ ਬੱਸਾਂ ਨੇ ਤੇ ਟੈਂਕੀਆਂ ਫੁੱਲ ਕਰਾ ਲਈਆਂ ਬੱਸਾਂ ਦੀਆਂ ਬਿਲਕੁਲ। ਪਰ ਰਾਤ ਦਾ ਬਹੁਤ ਜ਼ਿਆਦਾ ਹਮਲਾ ਆ, ਕੋਈ ਨਾ ਕੋਈ ਹੋਣਾ ਵੀ ਚਾਹੀਦਾ ਹੀ ਆ।
ਕੀ ਅਹ,
ਪੰਜਾਬ ਦੇ ਲੋਕਾਂ ਦਾ ਦੁਨੀਆਦਾਰੀ ਮੁੱਕ ਗਈ ਆ ਹੁਣ, ਕੋਈ ਨਾ ਕੋਈ ਮੋਦੀ ਕਰੇਗਾ ਜ਼ਰੂਰ।
ਬਿਲਕੁਲ, ਅਹ, ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਵੀ ਹੈ ਔਰ ਕਹਿਣਾ ਕਿ ਜਵਾਬ ਦੇਣਾ ਬਣਦਾ ਵੀ ਸੀ, ਭਾਰਤ ਨੂੰ ਜਵਾਬ ਦੇਣਾ ਬਣਦਾ ਸੀ ਔਰ ਉਹ ਜਵਾਬ ਦਿੱਤਾ। ਤਾਂ ਅੱਜ ਹਫੜਾ ਦਫੜੀ ਵੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਹੈ। ਦੇਖ ਹੀ ਸਕਦੇ ਹਾਂ ਤਸਵੀਰਾਂ ਗੁਰਦਾਸਪੁਰ ਤੋਂ ਨੇ, ਜਿੱਥੇ ਏਟੀਐਮ ਮਸ਼ੀਨਾਂ 'ਚ ਵੀ ਦੱਸਿਆ ਜਾ ਰਿਹਾ ਕਿ ਏਟੀਐਮ ਮਸ਼ੀਨਾਂ ਤੇ ਵੀ ਲਾਈਨਾਂ ਲੱਗੀਆਂ ਹੋਈਆਂ, ਉੱਥੇ ਪੈਟਰੋਲ ਪੰਪਾਂ ਤੇ ਵੀ ਸਵੇਰ ਤੋਂ ਕਤਾਰਾਂ ਦੇਖਣ ਨੂੰ ਮਿਲਦੀਆਂ ਪਈਆਂ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ ਤੋਂ। ਦੇ ਵਿੱਚ ਤਣਾਅ ਦੇ ਚੱਲਦਿਆਂ ਜਿੱਥੇ ਇੱਕ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੇ ਭਾਰਤ ਵੱਲੋਂ ਪਾਕਿਸਤਾਨ ਦੇ ਖਿਲਾਫ, ਔਰ ਉੱਥੇ ਹੀ ਇਹ ਚੀਜ਼ ਦੇਖਣ ਨੂੰ ਮਿਲ ਰਹੀ ਪਈ ਹੈ ਕਿ ਪੰਜਾਬ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਕੂਲਾਂ ਦੇ ਵਿੱਚ ਤਿੰਨ ਦਿਨ ਦੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਸ਼ਾਸਨ ਵੱਲੋਂ। ਦੂਸਰੇ ਪਾਸੇ ਜੇ ਤਸਵੀਰਾਂ ਦੇਖੀਏ ਤੇ ਲੋਕਾਂ 'ਚ ਕੁਝ ਪੈਨਿਕ ਵੀ ਹੈ।